ਪੰਜਾਬ ਵਿਜੀਲੈਂਸ ਬਿਊਰੋ ਦੇ ਹੱਥ ਲੱਗੀ ਹੈ ਇੱਕ ਵੱਡੀ ਸਫਲਤਾ। ਲੱਖਾਂ ਦਾ ਗਬਨ ਕਰਨ ਵਾਲਾ ਸਾਬਕਾ ਬੈਂਕ ਮੈਨੇਜਰ ਹੋਇਆ ਗ੍ਰਿਫਤਾਰ। ਬੈਂਕ ਵਿੱਚ ਵਰਤੇ ਜਾਣ ਵਾਲੀ ਯੂਜ਼ਰ ਆਈਡੀ ਦੇ ਪਾਸਵਰਡਾਂ ਦੀ ਕੀਤੀ ਹੈ ਦੁਰਵਰਤੋਂ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਪੰਜਾਬ ਗ੍ਰਾਮੀਣ ਬੈਂਕ ਪਿੰਡ ਭਾਣੋ ਲੰਗਾ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪਿੰਡ ਭਾਣੋ ਲੰਗਾ ਜ਼ਿਲ੍ਹਾ ਕਪੂਰਥਲਾ ਦਾ ਇੱਕ ਬੇਹੱਦ ਖਾਸ ਪਿੰਡ ਹੈ, ਜਿੱਥੇ ਕਿ ਪੰਜਾਬ ਗ੍ਰਾਮੀਣ ਬੈਂਕ ਸਥਿਤ ਹੈ। ਇੱਥੇ ਦੱਸ ਦਈਏ ਕਿ ਇੱਕ ਬੈਂਕ ਮੈਨੇਜਰ ਜਿਹੜਾ ਕਿ ਹੁਣ ਰਿਟਾਇਰ ਹੋ ਚੁੱਕਾ ਹੈ, ਸਾਬਕਾ ਬੈਂਕ ਮੈਨੇਜਰ, ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤੇ ਇਹ ਦਰਅਸਲ ਮਾਮਲਾ ਕੀ ਸੀ, ਆਓ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ। ਦੱਸ ਦਈਏ ਕਿ ਪੰਜਾਬ ਗ੍ਰਾਮੀਣ ਬੈਂਕ ਪਿੰਡ ਭਾਣੋ ਲੰਗਾ ਦੇ ਵਿੱਚ ਸਾਬਕਾ ਬੈਂਕ ਮੈਨੇਜਰ ਪ੍ਰਮੋਦ ਕੁਮਾਰ ਜਿਹੜੇ ਕਿ ਆਪਣੀਆਂ ਸੇਵਾਵਾਂ ਦਿਆ ਕਰਦੇ ਸਨ ਤੇ ਉਹਨਾਂ ਦੇ ਵੱਲੋਂ ਲੱਖਾਂ ਰੁਪਏ ਦਾ ਗਬਨ ਕੀਤਾ ਗਿਆ, ਜਿਸ ਦੇ ਨਾਲ ਬੈਂਕ ਨੂੰ ਤੇ ਖਾਤਾ ਧਾਰਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸਾਬਕਾ ਬੈਂਕ ਮੈਨੇਜਰ ਪ੍ਰਮੋਦ ਕੁਮਾਰ ਜਿਹੜਾ ਕਿ ਬੇਸਿਕਲੀ ਰਾਜਸਥਾਨ ਦੇ ਜ਼ਿਲ੍ਹਾ ਬੀਕਾਨੇਰ ਦੇ ਪਿੰਡ ਝੁੰਝਨੂ ਦਾ ਰਹਿਣ ਵਾਲਾ ਹੈ ਤੇ ਇੱਥੇ ਆਪਣੀਆਂ ਸੇਵਾਵਾਂ ਦੇਣ ਲਈ ਉਹ ਆਇਆ ਕਰਦਾ ਸੀ ਅਤੇ ਆਪਣੀਆਂ ਸੇਵਾਵਾਂ ਦੇ ਦੌਰਾਨ ਉਸ ਦੀ ਕਾਰਗੁਜ਼ਾਰੀ ਤਾਂ ਵਧੀਆ ਹੀ ਰਹੀ, ਪਰੰਤੂ ਇੱਕ ਉਸਨੇ ਅਜਿਹਾ ਕੰਮ ਕੀਤਾ ਜਿਸ ਦੇ ਨਾਲ ਉਸਦੀਆਂ ਸਾਰੀਆਂ ਕੀਤੀਆਂ ਹੋਈਆਂ ਸੇਵਾਵਾਂ ਦੇ ਉੱਪਰ ਪਾਣੀ ਫਿਰ ਗਿਆ। ਦੱਸ ਦਈਏ ਕਿ ਪ੍ਰਮੋਦ ਕੁਮਾਰ ਨਾਮ ਦੇ ਇਸ ਬੈਂਕ ਮੈਨੇਜਰ ਨੇ ਬੈਂਕ ਦੇ ਵਿੱਚ 34,92,299 ਰੁਪਏ ਦਾ ਗਬਨ ਕੀਤਾ ਹੈ। ਦੱਸ ਦਈਏ ਕਿ ਇਸ ਬੈਂਕ ਮੈਨੇਜਰ ਦੇ ਵੱਲੋਂ ਬੈਂਕ ਦੇ ਵਿੱਚ ਵਰਤੀ ਜਾਣ ਵਾਲੀ ਯੂਜ਼ਰ ਆਈਡੀ ਦੇ ਪਾਸਵਰਡਾਂ ਦੀ ਦੁਰਵਰਤੋਂ ਕੀਤੀ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਬੈਂਕ ਦੇ ਕਲਰਕ ਜਗਦੀਸ਼ ਸਿੰਘ ਅਤੇ ਦੂਸਰੀ ਕਲਰਕ ਰਜਨੀ ਬਾਲਾ ਜਿਹੜੇ ਕਿ ਇਹ ਯੂਜ਼ਰ ਆਈਡੀ ਵਰਤਦੇ ਸਨ, ਇਹਨਾਂ ਦੇ ਪਾਸਵਰਡਾਂ ਦੀ ਦੁਰਵਰਤੋਂ ਕੀਤੀ ਹੈ। ਬਿਨਾਂ ਇਹਨਾਂ ਦੋਨਾਂ ਕਲਰਕਾਂ ਨੂੰ ਦੱਸਿਆਂ ਇਸ ਬੈਂਕ ਮੈਨੇਜਰ ਦੇ ਵੱਲੋਂ ਇੰਨਾ ਵੱਡਾ ਗਬਨ ਕੀਤਾ ਗਿਆ। ਦੱਸ ਦਈਏ ਕਿ 34,92,299 ਰੁਪਏ ਦਾ ਇਹ ਗਬਨ ਕੀਤਾ ਗਿਆ ਹੈ। ਤੇ ਨਾਲ ਹੀ ਮਿਲੀ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਵੱਖ-ਵੱਖ 12 ਖਾਤਾ ਧਾਰਕਾਂ ਦੀਆਂ 26 ਟ੍ਰਾਂਜੈਕਸ਼ਨਾਂ ਜਿਹੜੀਆਂ ਕਿ ਅਲੱਗ-ਅਲੱਗ ਤਰੀਕਾਂ ਦੇ ਉੱਪਰ ਹੋਈਆਂ ਨੇ, ਇਹਨਾਂ ਖਾਤਿਆਂ ਦੇ ਵਿੱਚੋਂ ਪੈਸੇ ਟ੍ਰਾਂਜੈਕਟ ਕੀਤੇ ਗਏ ਨੇ, ਦੂਸਰੇ ਖਾਤਿਆਂ ਵਿੱਚ ਟ੍ਰਾਂਸਫਰ ਕਰਵਾਏ ਗਏ ਨੇ ਇਸ ਸਾਬਕਾ ਬੈਂਕ ਮੈਨੇਜਰ ਦੇ ਵੱਲੋਂ। ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ 2022 ਤੋਂ ਇਹ ਬੈਂਕ ਮੈਨੇਜਰ ਪੰਜਾਬ ਵਿਜੀਲੈਂਸ ਬਿਊਰੋ ਨੂੰ ਲੋੜੀਂਦਾ ਸੀ, ਜਿਸ ਦੀ ਬਹੁਤ ਹੀ ਭਾਲ ਕੀਤੀ ਗਈ, ਪਰੰਤੂ ਇਹ ਨਹੀਂ ਮਿਲਿਆ ਤੇ ਹੁਣ ਪੰਜਾਬ ਵਿਜੀਲੈਂਸ ਬਿਊਰੋ ਦੇ ਹੱਥ ਇਹ ਸਾਬਕਾ ਬੈਂਕ ਮੈਨੇਜਰ ਚੜ੍ਹ ਗਿਆ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇਹ ਸਾਬਕਾ ਬੈਂਕ ਮੈਨੇਜਰ ਰਾਜਸਥਾਨ ਦੇ ਜ਼ਿਲ੍ਹਾ ਬੀਕਾਨੇਰ ਦੇ ਪਿੰਡ ਝੁੰਝਨੂ ਦਾ ਰਹਿਣ ਵਾਲਾ ਸੀ ਤੇ ਉੱਥੋਂ ਹੀ ਵਿਜੀਲੈਂਸ ਬਿਊਰੋ ਕਪੂਰਥਲਾ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਹੁਣ ਇਸ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।